ਘਰਦਿਆਂ ਦੇ ਖਿਲਾਫ ਜਾਂ ਕੋਰਟ ਮੈਰਿਜ ਕਰਨ ਤੋਂ ਨਾਰਾਜ਼ ਕੁੜੀ ਦੇ ਭਰਾਵਾਂ ਨੇ ਕੁੱਟ ਦਿੱਤਾ ਆਪਣੀ ਭੈਣ ਦਾ ਸਾਰਾ ਸਹੁਰਾ ਪਰਿਵਾਰ। ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਆਪਣੀ ਹੀ ਭੈਣ ਦਾ ਇੱਟ ਨਾਲ ਸਿਰ ਫੋੜ ਦਿੱਤਾ ਤਿੰਨ ਭਰਾਵਾਂ ਨੇ। ਇੰਨਾ ਹੀ ਨਹੀਂ, ਕੁੜੀ ਵੱਲੋਂ ਦੱਸਿਆ ਗਿਆ ਕਿ ਉਸ ਦੇ ਭਰਾਵਾਂ ਵੱਲੋਂ ਉਸ ਦੇ ਪਤੀ ਅਤੇ ਸੱਸ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਹੈ ਅਤੇ ਕੁੜੀ ਦੀ ਸੱਸ ਦਾ ਚੂਲਾ ਟੁੱਟ ਗਿਆ। ਇੱਕ ਮਹੀਨੇ ਪਹਿਲਾਂ ਕੁੜੀ ਨੇ ਆਪਣੇ ਪ੍ਰੇਮੀ ਨਾਲ ਕੋਰਟ ਮੈਰਿਜ ਕਰਵਾਈ ਸੀ ਅਤੇ ਕੁੜੀ ਵੱਲੋਂ ਪੁਲਿਸ ਡਿਪਾਰਟਮੈਂਟ ਤੇ ਵੀ ਗੰਭੀਰ ਆਰੋਪ ਲਾਏ ਜਾ ਰਹੇ ਹਨ। ਕੁੜੀ ਦਾ ਕਹਿਣਾ ਹੈ ਕਿ ਉਹ ਤੇ ਉਸ ਦਾ ਪਤੀ ਪੁਲਿਸ ਸਟੇਸ਼ਨ ਗਏ ਸਨ ਤੇ ਉਹਨਾਂ ਨੇ ਪੁਲਿਸ ਤੋਂ ਸਿਕਿਉਰਿਟੀ ਦੀ ਮੰਗ ਵੀ ਕੀਤੀ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਸਾਨੂੰ ਕੁੜੀ ਦੇ ਪਰਿਵਾਰ ਤੋਂ ਖਤਰਾ ਆ, ਲੇਕਿਨ ਪੁਲਿਸ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ 1-1 ਲੱਖ ਤਨਖਾਹ ਆ। ਕੁੜੀ ਤੇ ਉਹਦੇ ਪਤੀ ਨੇ ਮੀਡੀਆ ਨੂੰ ਸੁਣਾਈ ਆਪਣੀ ਹੱਡਬੀਤੀ ਅਤੇ ਕੀਤੀ ਇਨਸਾਫ ਦੀ ਮੰਗ।
ਸਰ, ਸਾਡਾ ਵਿਆਹ ਹੋਇਆ ਸੀ 7 ਅਪ੍ਰੈਲ ਨੂੰ ਤੇ ਇਹ 7 ਤਰੀਕ ਨੂੰ ਸਾਨੂੰ 1 ਮਹੀਨਾ ਹੋਣਾ ਤੇ ਘਰ ਦੇ ਮੇਰੇ ਮੰਨਦੇ ਨਹੀਂ ਸੀ। ਤੇ ਅੱਜ ਮੈਂ ਆਪਣੇ ਘਰ ਗਈ ਹਾਂ ਤੇ ਇਹਨਾਂ ਨੇ ਮੈਨੂੰ, ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲੋ ਨੂੰ ਬਹੁਤ ਕੁੱਟਿਆ। ਮੇਰੇ ਘਰ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ, ਮੇਰੇ ਸਿਰ ਤੇ ਇੱਟ ਮਾਰੀ ਆ। ਮੇਰੀ ਮਦਰ ਇਨ ਲੋ ਨੂੰ ਵੀ ਬਹੁਤ ਮਾਰਿਆ ਇਹਨਾਂ ਨੇ, ਉਹ ਹਾਰਟ ਪੇਸ਼ੈਂਟ ਹੈਗੇ ਆ।
ਕਿਹਨਾਂ ਨੇ ਮਾਰਿਆ?
ਮੇਰੇ ਬ੍ਰਦਰ ਨੇ, ਮੇਰੇ ਭਰਾਵਾਂ ਨੇ ਮਾਰਿਆ ਉਹਨਾਂ ਨੂੰ, ਘਰ ਵਿੱਚ ਆ ਕੇ ਉਹਨਾਂ ਨੇ ਮਾਰਿਆ ਘਰ ਦੇ ਅੰਦਰ।
ਅੱਛਾ, ਤੁਸੀਂ ਕੋਰਟ ਕਿੱਥੇ ਕਿੱਥੇ ਮੈਰਿਜ ਕੀਤੀ ਸੀ?
ਅਸੀਂ ਦਿੱਲੀ ਮੈਰਿਜ ਕਰਾਈ ਸੀ ਕੋਰਟ 'ਚ।
ਤੇ ਕੋਰਟ ਦੇ ਵਿੱਚ ਆਰਡਰ ਹੈਗੇ ਤੁਹਾਡੇ ਕੋਲ?
ਹਾਂਜੀ।
ਕੀ ਮੁਲਾਜ਼ਮ ਲੈ
ਹਾਂਜੀ, ਬਿਲਕੁਲ ਹੈਗੇ ਸਾਡੇ ਕੋਲ ਆਰਡਰ ਹੈਗੇ, ਸਾਰੇ ਆਰਡਰ ਹੈਗੇ ਸਾਡੇ ਕੋਲ।
ਕੀ ਤੁਸੀਂ ਮੰਗ ਕੀਤੀ ਗਈ ਪੁਲਿਸ ਵੱਲੋਂ?
ਹਾਂਜੀ, ਅਸੀਂ ਮੰਗ ਕੀਤੀ ਸੀ। ਅਸੀਂ ਕਚਹਿਰੀ ਵੀ ਗਏ ਸੀ, ਉਹ ਇੱਥੇ ਗਏ ਸੀ ਥਾਣੇ 'ਚ। ਥਾਣੇ ਵਾਲਿਆਂ ਨੂੰ ਵੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਚੱਲੋ, ਉਹਨਾਂ ਨਾਲ ਗੱਲ ਕਰੋ ਕਿ ਤੁਸੀਂ ਇੱਦਾਂ ਕੁਛ ਕਰਨਾ ਨਹੀਂ ਗਾ। ਤੇ ਉਹ ਸਾਡੇ ਨਾਲ ਗਏ ਨਹੀਂ ਤੇ ਉਹ ਕਹਿੰਦੇ ਕਿ ਜੇ ਤੁਹਾਨੂੰ ਸਟੇ ਚਾਹੀਦਾ ਵਾ ਤਾਂ ਤੁਸੀਂ ਸਾਡੀ ਲੱਖ ਲੱਖ ਰੁਪਏ ਤਨਖਾਹ ਭਰ ਦੋਗੇ। ਅਸੀਂ ਅੱਜ ਕਮਿਸ਼ਨਰ ਦਫ਼ਤਰ ਵੀ ਗਏ ਸੀ, ਉਹਨਾਂ ਨੂੰ ਵੀ ਐਪਲੀਕੇਸ਼ਨ ਪਾ ਕੇ ਆਏ ਅੱਜ।
ਤੇ ਕਿੰਨੇ ਤੁਹਾਨੂੰ ਕਿਹਾ ਲੱਖ ਰੁਪਇਆ ਦੇਣ ਲਈ?
ਸਰ, ਉੱਥੇ ਜਿਹੜੇ ਮੁਲਾਜ਼ਮ ਬੈਠੇ ਹੁੰਦੇ ਉਹਨਾਂ ਨੇ ਕਿਹਾ।
ਤੁਹਾਨੂੰ ਮੁਲਾਜ਼ਮਾਂ ਦੀ ਪਛਾਣ ਹੈ ਜਾਂ ਨਾਮ ਪਤਾ ਉਹਨਾਂ ਦਾ?
ਹਾਂਜੀ, ਨਾਮ ਨਹੀਂ ਪਤਾ ਮੈਨੂੰ, ਪਛਾਣ ਹੈਗੀ ਇਹਨਾਂ ਦੀ।
ਹੋਰ ਕੀ ਤੁਹਾਡਾ ਨੁਕਸਾਨ ਹੋਇਆ?
ਹੋਰ ਸਾਡੇ ਉਹ ਚੈਨੀ ਮੇਰੇ ਹਸਬੈਂਡ ਦੀ ਗਈ ਹੈ, ਮੇਰੇ ਕੰਨ 'ਚ ਮੇਰੀ ਵਾਲੀਆਂ ਨਹੀਂ ਹੈਗੀਆਂ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਜੀ?
ਹਾਂਜੀ। ਕਿ ਮੈਨੂੰ, ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲੋ ਨੂੰ ਇਨਸਾਫ ਚਾਹੀਦਾ ਬਸ।
ਤੁਹਾਡੇ ਮਦਰ ਇਹਨਾਂ ਦਾ ਕੀ ਇਲਾਜ ਕਿੰਨਾ ਕੁ ਹੈਗਾ ਸੀਰੀਅਸ ਹੈਗੇ?
ਸੀਰੀਅਸ ਹੈ, ਬਹੁਤ ਜ਼ਿਆਦਾ ਸੀਰੀਅਸ ਹੈ, ਡਾਕਟਰ ਵੀ ਹੱਥ ਨਹੀਂ ਲਾ ਰਹੇ ਉਹਨਾਂ ਨੂੰ।
ਭਾਈ ਮੈਂ ਨਾ ਮਹੀਨਾ ਪਹਿਲਾਂ ਕੋਰਟ ਮੈਰਿਜ ਕਰਾਈ ਸੀ, ਲਵ ਮੈਰਿਜ ਕਰਾਈ ਸੀ, ਠੀਕ ਹੈ ਜੀ। ਤੇ ਮੈਂ ਐਸਪੀ ਸਾਹਿਬ ਨੂੰ ਪੇਸ਼ ਵੀ ਹੋਇਆ ਸੀ, ਠੀਕ ਆ, ਕੋਰਟ 'ਚ ਗਿਆ ਸੀ, ਸਟੇ ਆਰਡਰ ਵੀ ਲਿੱਤੇ ਸੀ। ਤੇ ਇਹਦੇ ਘਰਦਿਆਂ ਨੂੰ ਬੜਾ ਮਨਾਉਣ ਦੀ ਕੋਸ਼ਿਸ਼ ਕੀਤੀ, ਹੱਥ ਜੋੜ ਕੇ ਮਨਾਉਣ ਦੀ, ਮਹੀਨਾ ਪਹਿਲੇ ਅਰਦਾਸ ਕੀਤੀ, ਸਾਡੇ ਦੋਨਾਂ ਦਾ ਵਿਆਹ ਕਰ ਦਿਓ, ਚੁੰਨੀ ਚੜ੍ਹਾ ਕੇ ਸਾਨੂੰ ਕੁੜੀ ਦੇ ਦਿਓ, ਆਪਾਂ ਮਕਾਨ ਆਪਣਾ ਵੇਚ ਕੇ ਚੱਲ ਜਾਂਗੇ। ਇਹਦੇ ਘਰਦਿਆਂ ਨੇ ਬਿਲਕੁਲ ਨਹੀਂ ਸੁਣੀ। ਮਹੀਨੇ ਬਾਅਦ ਮੇਰੀ ਕੁੜੀ ਨੇ ਮੇਰੇ ਕੋਲ ਆ ਗਈ, ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਉਣਾ, ਤੇ ਮੈਂ ਆਪਾਂ ਦੋਨਾਂ ਨੇ ਮਿਲ ਕੇ ਰਜਾਮੰਦੀ ਨਾਲ ਵਿਆਹ ਕਰਵਾ ਲਿਆ। ਤੇ ਮੇਰੇ ਫਾਦਰ ਸਾਹਿਬ ਤੇ ਹੈ ਨਹੀਂ, ਇਕੱਲੇ ਮਦਰ ਹੀ ਹੈਗੇ ਨੇ, ਠੀਕ ਹੈ ਜੀ। ਅੱਜ ਆਪਾਂ ਘਰ ਗਏ ਆਪਣਾ ਥੋੜ੍ਹਾ ਸਮਾਨ ਲੈਣ ਕਿ ਚਲੋ ਆਪਾਂ ਕਿਤੇ ਹੋਰ ਚੱਲ ਜਾਂਦੇ ਹਾਂ, ਤੇ ਇਹਨਾਂ ਦੇ ਘਰ ਦੋ ਤਿੰਨੇ ਭਰਾ ਆਏ, ਉੱਥੇ ਕੰਧ ਤੋੜ ਕੇ ਆਏ, ਠੀਕ ਹੈ, ਦਾਤਰ ਲੈ ਕੇ ਆਏ, ਡੈਸ਼ਬੋਰਡ ਲੈ ਕੇ ਆਏ, ਠੀਕ ਹੈ ਜੀ, ਇੱਟਾਂ ਵੀ ਕੋਠੋਂ ਚੁੱਕ ਕੇ ਲੈ ਕੇ ਆਏ। ਮੇਰੇ ਸਿਰ ਪਾੜਿਆ ਇਹਨਾਂ ਨੇ, ਆਹ ਨੱਕ ਦੀ ਹੱਡੀ ਤੋੜਤੀ ਆ, ਦੰਦ ਮੇਰੇ ਤੋੜਤੇ ਆ ਭਾਜੀ। ਮੇਰੇ ਗਲੇ 'ਚ ਚੈਨੀ ਪਈ ਸੀ, ਉਹ ਵੀ ਲਾਹ ਕੇ ਲੈ ਗਿਆ। ਮੇਰੀ ਵਹੁਟੀ ਨੂੰ ਚਾਅ ਨਾਲ ਮੈਂ ਟੋਪਸ ਪਾਏ ਸੀ, ਪਹਿਲੀ ਵਾਰੀ ਜ਼ਿੰਦਗੀ 'ਚ ਵਿਆਹ ਹੋਇਆ, ਉਹ ਟੋਪਸ ਵੀ ਲੈ ਗਏ ਆ। ਮੇਰਾ ਫੋਨ, ਦੋਨੇ ਫੋਨ ਖੋਹ ਕੇ ਲੈ ਗਏ ਆ, ਜੇਬ 'ਚ ਨਗਦ ਪਿਆ ਉਹ ਵੀ ਲੈ ਗਏ ਆ, ਸਭ ਕੁਝ ਲੈ ਗਏ ਆ।
ਤੇ ਤੁਹਾਡੇ ਮਦਰ ਦਾ ਕੀ ਆਪਣਾ ਕਹਿ ਰਹੇ?
ਮਦਰ ਦਾ ਮਹਾਰਾਜ ਬੜਾ ਬੁਰਾ ਹਾਲ ਆ ਉਹਨਾਂ ਦੇ। ਹਾਲੇ 2 ਮਹੀਨੇ ਪਹਿਲੇ ਹਾਰਟ ਦਾ ਆਪਰੇਸ਼ਨ ਹੋਇਆ, ਪਾਪਾ ਅਟੈਕ ਹੋ ਗਿਆ ਸੀ, ਉਹ ਬਚਾ ਨਹੀਂ ਪਾਇਆ। ਮਦਰ ਨੂੰ ਅਟੈਕ ਹੋਇਆ, ਉਹਦੇ ਮਸਾਂ ਸਟੰਟ ਪਵਾਏ ਜੇ। ਪੈਸੇ ਧੇਲਾ ਮੇਰੇ ਕੋਲ ਇੱਕ ਵੀ ਨਹੀਂ ਹੈਗਾ ਇਸ ਟਾਈਮ।
ਕੀ ਕੌਣ ਵਿਅਕਤੀ ਕੌਣ ਸੀ?
ਰੀੜ੍ਹ ਦੀ ਹੱਡੀ ਤੋੜਤੀ ਉਹਨਾਂ ਦੀ। ਮੇਰੇ ਤਿੰਨੇ ਹੀ ਸਾਲੇ ਹੈਗੇ ਨੇ, ਠੀਕ ਆ, ਸੁਨੀਲ, ਆਕਾਸ਼ ਤੇ ਅਨੀਸ਼, ਠੀਕ ਹੈ ਜੀ।
ਕੀ ਨਾਮ ਉਹਨਾਂ ਤਿੰਨਾਂ ਸਾਲਿਆਂ ਦਾ? ਕਿੱਥੋਂ ਦੇ ਰਹਿਣ ਵਾਲੇ?
ਉਹ ਵੀ ਗੁਰੂ ਨਾਨਕਪੁਰੇ ਦੇ ਰਹਿਣ ਵਾਲੇ ਹੈਗੇ ਨੇ, ਠੀਕ ਹੈ, ਗਲੀ ਨੰਬਰ 15।
ਕਿੰਨਾ ਨੰਬਰ ਗਲੀ?
ਤੇ ਚੌਥਾ ਸਾਡੇ ਨਾਲ ਸਾਡਾ ਗਵਾਂਢੀ ਹੈਗਾ ਸੀ, ਜਿਹਦਾ ਨਾਂ ਹੋਗਾ, ਉਹਦਾ ਨਾਂ ਕੀ ਕਹਿੰਦੇ ਉਹਨੂੰ, ਉਹ ਸਾਡੇ ਨਾਲ ਹੀ ਰਹਿੰਦਾ ਵਾ, ਸਾਜਨ ਨਾਮ ਮੁੰਡੇ ਦਾ, ਠੀਕ ਆ।
ਕਿੱਥੇ ਰਹਿੰਦਾ ਉਹ? ਅੱਛਾ ਅੱਛਾ।
ਉਹਨੇ ਹੀ ਸਾਡੇ ਘਰ ਦੀ ਪਹਿਲਾਂ ਹੀ ਕੰਧ ਤੜਾਈ ਹੋਈ ਕਿ ਜਦੋਂ ਆਣਗੇ ਤੁਸੀਂ ਕੋਠੇ ਥਾਣੀ ਆਇਓ। ਉਹ ਵੀ ਸਾਡੇ ਨਾਲ, ਉਹ ਵੀ ਨਾਲ ਹੀ ਆਇਆ ਸੀ, ਕੋਠਾ ਟੱਪ ਗਿਆ ਸੀ।
ਹੁਣ ਹੁਣ ਕੀ ਮੰਗ ਕਰਦੇ?
ਹੁਣ ਸਾਡੀ ਇਹੀ ਮੰਗ ਆ, ਸਾਨੂੰ ਬੇਨਤੀ ਕੀਤੀ ਜਾਵੇ, ਸਾਨੂੰ ਸਾਡੇ ਘਰੋਂ ਬੇਦਖਲ ਹੋਏ ਹੋਏ ਆ, ਸਾਨੂੰ ਆਪਣੇ ਘਰ ਜਾਣ ਦਿੱਤਾ ਜਾਵੇ।
ਤੇ ਤੁਸੀਂ ਆਪਣਾ ਜਿਹੜਾ ਸਟੇ ਆਰਡਰ ਲਿੱਤਾ ਸੀ, ਤੁਸੀਂ ਹਾਈ ਕੋਰਟ 'ਚ ਰਿਟ ਪਾਈ ਸੀ ਕਿ ਨਾ ਮੇਰਾ ਮੈਨੂੰ ਮੁਲਾਜ਼ਮ ਚਾਹੀਦੇ ਆ?
ਹਾਂਜੀ ਸਰ, ਮੈਂ ਰਿਟ ਪਾਈ ਸੀ, ਠੀਕ ਆ, ਹਾਈ ਕੋਰਟ ਵੀ ਗਿਆ ਸੀ, ਠੀਕ ਆ ਜੀ। ਮੈਂ ਚੌਂਕੀ ਗਿਆ ਸੀ, ਉੱਥੇ ਮੈਨੂੰ ਕਹਿੰਦੇ ਸੀ ਕਿ ਜੇ ਤੂੰ ਪ੍ਰੋਟੈਕਸ਼ਨ ਲੈਣੀ ਹੈ ਤੇ ਰੁਪਈਆ ਲੱਖ ਲੱਖ ਰੁਪਈਆ ਸਾਡੀ ਤਨਖਾਹਾਂ ਆ ਗਈਆਂ, ਤੂੰ ਭਰ ਦੇਂਗਾ? ਮੈਂ ਕਿਹਾ ਮੈਂ ਗਰੀਬ 10,000 ਰੁਪਏ ਨੌਕਰੀ ਕਰਨ ਵਾਲਾ, ਇਕੱਲੇ ਆਪਣੀ ਮਾਂ ਪਾਲਣ ਵਾਲਾ।
ਅੱਛਾ। ਕੋਈ ਨਾਮ ਨਾਮ ਪਤਾ ਤੁਹਾਨੂੰ ਉਹਨਾਂ ਦਾ?
ਨਾਂ ਨਹੀਂ ਮੈਨੂੰ ਪਤਾ ਜੀ, ਸਰਦਾਰ ਜਿਹਾ ਹੈਗਾ ਲੰਬਾ ਜਿਹਾ, ਬੋਲਦਾ ਹੀ ਬੜਾ ਔਖਾ ਸੀ।
ਤੇ ਸਾਹਮਣੇ ਆ ਜਾਣ ਤੇ ਤੁਸੀਂ ਪਛਾਣ ਸਕਦੇ ਜੇ?
ਹਾਂਜੀ ਸਰ, ਪਹੁੰਚਾਵਾਂਗੇ ਸਰ, ਜ਼ਰੂਰ ਪਹੁੰਚਾਵਾਂਗੇ।
ਕੀ ਉਹਨਾਂ ਤੇ ਤੁਸੀਂ ਮੰਗ ਕਰਦੇ ਕਾਰਵਾਈ ਕਰਨੀ ਚਾਹੀਦੀ?
ਹਾਂਜੀ, ਬਸ ਜ਼ਰੂਰ ਕਰਾਂਗੇ, ਜੇ ਇੱਦਾਂ ਨਹੀਂ ਸਾਡੇ ਇੱਦਾਂ ਨਹੀਂ ਕਰਨਾ।
ਲੱਖ ਦਾ।
ਹਾਂਜੀ, ਜੇ ਹੁੰਦੀ ਤਾਂ ਜ਼ਰੂਰ ਹੁੰਦੀ ਸੀ, ਹੁੰਦੀ ਤਾਂ ਨਹੀਂ ਹੋਣਾ ਸੀ, ਬਿਲਕੁਲ ਨਹੀਂ ਹੋਣਾ ਸੀ, ਪਰ ਹੋਣਾ ਇੱਦਾਂ ਕੀਤਾ ਹੀ ਨਹੀਂ ਉਹਨਾਂ ਨੇ, ਗਏ ਨਹੀਂ। ਉਹ ਕਹਿੰਦੇ ਤੁਸੀਂ ਕਿਰਾਏ 'ਤੇ ਕਿਤੇ ਰਹਿ ਲਓ। ਮੈਂ ਕਿਹਾ ਭਾਈ ਸਾਨੂੰ ਇੱਕ ਦਿਨ ਦਾ ਵਕਤ ਤੇ ਦਿਓ, ਫੇਰ ਹੀ ਕਿਰਾਏ 'ਤੇ ਜਾਵਾਂਗੇ। ਮਹੀਨਾ ਆਪਾਂ ਬਾਹਰ ਰਹਿ ਕੇ ਆਏ ਹਾਂ, ਪੈਸਾ ਧੇਲਾ ਤੁਹਾਨੂੰ ਪਤਾ ਅੱਗੇ ਨਹੀਂ ਹੈਗਾ, ਕੰਮ 10-10 ਹਜ਼ਾਰ ਰੁਪਇਆ ਕਮਾਉਣ ਵਾਲੇ ਰੋਜ਼ ਕਿੱਥੋਂ।
ਠੀਕ।
ਸਰ, ਤਿੰਨ ਵਿਅਕਤੀ ਆਏ ਆ, ਇਹ ਜ਼ਖਮੀ ਹਾਲਤ 'ਚ ਆਏ ਆ, ਇਹਨਾਂ ਝਗੜਾ ਹੋਇਆ ਵਾ। ਹਰੀਪੁਰੇ ਤੋਂ ਆਏ ਆ ਇਹ, ਕੋਟ ਖਾਲਸਾ ਤੋਂ। ਡਾਕਟਰ ਸਾਹਿਬ ਮੈਡੀਕਲ ਕਾਂਡੇ ਇਹਨਾਂ ਦਾ, ਜੋ ਵੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਾਡੇ ਕੋਲ ਕੋਮਲ ਜੀ ਆਏ ਜੀ, ਵਿਕਰਮ ਜੀ ਆਏ, ਵਾਸੀ ਇੱਥੋਂ ਦੇ ਮਕਾਨ ਨੰਬਰ ਇੰਨੇ ਦੇ, ਰਮੇਸ਼ਰ ਧਾਮ ਦੇ ਮੰਦਿਰ ਗੁਰੂ ਨਾਨਕਪੁਰ ਦੇ ਆਏ ਆ ਇਹ। ਇਹਨਾਂ ਡਾਕਟਰ ਸਾਹਿਬ ਕਰ ਰਹੇ ਆ, ਜੋ ਵੀ ਸੱਟਾਂ ਲੱਗੀਆਂ ਨੇ ਇਹਨਾਂ ਮੈਡੀਕਲ ਕੀਤਾ ਜਾ ਰਿਹਾ ਵਾ। ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਆਪਾਂ ਉਹ ਕਰ ਦਾਂਗੇ। ਰਿਜ਼ਲਟ ਕੱਲ੍ਹ ਆਉਣਾ ਇਹਨਾਂ ਦਾ। ਇਹ ਸਰ ਇੱਥੇ ਲਿਖਿਆ ਵਾ ਚੌਂਕੀ ਕੋਟ ਖਾਲਸਾ, ਜਾਂ ਤੁਹਾਡੇ ਕੋਲ ਡਾਕਟਰ ਆਇਆ ਵਾ।
ਤੇ ਕੋਈ ਕੋਟ ਖਾਲਸਾ ਦਾ ਮੁਲਾਜ਼ਮ ਆਇਆ ਇੱਥੇ?
ਸਰ, ਇੱਥੇ ਤੇ ਆਇਆ, ਉਹਨਾਂ ਨੇ ਆਉਣਾ, ਉਹਨਾਂ ਦਾ ਡਾਕਟਰ ਕੱਟਤਾ ਜੀ ਉਹਨਾਂ ਨੇ ਆਉਣਾ ਜੀ ਕਾਰਵਾਈ ਹੋਣ ਤੋਂ ਬਾਅਦ ਆ।
ਲੱਗਦਾ ਉਹਨਾਂ ਦਾ ਕਹਿਣ ਦਾ ਮਤਲਬ ਸਾਨੂੰ ਖਤਰਾ ਹੈ ਕੋਈ, ਕਿ ਨਾਮ ਅਸੀਂ ਕੋਰਟ ਮੈਰਿਜ ਕਰਾਈ ਹੈ, ਉਹਦੇ ਕਰਕੇ ਝਗੜਾ ਹੋਇਆ ਸਾਰਾ।
ਸਰ, ਇਹ ਮੈਟਰ ਮੈਨੂੰ ਨਹੀਂ ਪਤਾ ਜੀ, ਮੈਂ ਇੱਥੇ ਗਾਰਡ ਤੇ ਆ, ਮੈਂ ਤਾਂ ਜੋ ਆਇਆ ਮੈਂ ਮੈਡੀਕਲ ਕਰਾਇਆ ਨਾ ਤੁਹਾਡਾ।
ਤੁਸੀਂ ਤਲਾਕ ਕਰ ਦਿੱਤੀ ਸੀ ਤੁਹਾਡੇ ਵੱਲੋਂ ਉੱਥੇ?
ਹਾਂਜੀ ਹਾਂਜੀ ਹਾਂਜੀ।